ਪਹਿਮਨ ਦਵਾਨਾ ਪਿੰਡ ਜਿਹੜਾ ਆਪਣੇ ਸਦਰ ਬਟਿੰਡਾ ਦੀ ਅਦੂਦ ਦੇ ਅੰਦਰ ਆਉਂਦਾ ਹੈਗਾ ਉੱਥੇ 23 ਅੱਠ ਨੂੰ ਜਿਹੜਾ ਉਹਦੇ ਖੇਤ ਆ ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ ਉਹਦੇ ਵਿੱਚ ਇੱਕ ਮੇਲ ਬੰਦੇ ਦੀ ਜਾਨਕੀ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਦਾ ਨਾਮ ਹੈਗਾ ਗੁਰਪਾਲ ਸਿੰਘ ਉਹ ਰੁਪ ਗੌਰਵ ਤਾਂ ਐਸੀ ਉਸ ਦੇ ਜਿਹੜਾ ਫਾਦ ਹੋਈ ਇੰਜਰੀ ਸੀ ਬਾਡੀ ਤੇ ਵਿਜੀਬਲ ਇੰਜਰੀਜ਼ ਸਨ ਜਾਨੀ ਕਿ ਜਿੱਦਾਂ ਕਿ ਪੇਟ ਤੇ neck ਤੇ ਇਦਾਂ ਲੱਗਦਾ ਜਿੱਦਾਂ ਉਹਦਾ ਕਤਲ ਕਰਕੇ ਕਿਸੇ ਨੇ ਉੱਥੇ ਇਹ ਕਤਲ ਕੀਤਾ ਹੋਵੇ ਤਾਂ ਉਸੇ ਉਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰੇਂਦਰ ਸਿੰਘ ਹੈਗਾ ਇੱਕ ਉਸੇ ਪਿੰਡ ਦਾ ਕਲੋਨੀਆਂ ਪੈਂਦੀਆਂ ਨੇ ਕਲੋਨੀਆਂ ਉਹਦੀਆਂ ਬਹਿਮਦਵਾਨੇ ਦੀਆਂ ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ 302 ਦੀ ਧਾਰਾ IPC ਦੀ ਤੇ ਜਿਹੜੀ BNS ਦੀ ਧਾਰਾ ਹੈਗੀ ਆ ਨਾਮ ਨੂੰ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ ਤਜਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦੇ ਹੀ ਦੋਸਤ ਸੀ ਇੱਕ ਮ੍ਰਿਤਕ ਦਾ ਨਾਮਦੇਵ ਉਸੇ ਪਿੰਡ ਦਾ ਸੀ ਇਹਨਾਂ ਦਾ ਗਵੰਡੀ ਸੀ ਉਹਨੇ ਹੀ ਇਹਦਾ ਕਤਲ ਕੀਤਾ ਆ ਆਪਦੀ ਉਹਦੀ ਜਿਹੜੀ ਕਾਰ ਵਾਲੀ ਹੈਗੀ ਆ ਨਾਮਦੇਵ ਦੀ ਉਹ ਵੀ ਵਿੱਚ ਜਿਹੜੀ ਸ਼ਾਮ ਲੱਗੀ ਆ ਵਜਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਲੜੀ ਤੇ ਅਕਿਊਜ਼ ਦੀ ਘਰ ਲੜੀ ਤੇ ਮਾੜੀ ਅੱਖ ਰੱਖਦਾ ਸੀ ਉਸ ਨਾਲ ਜਾਨੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ ਬਟ ਫਿਰ ਵੀ ਹੋ ਜਾਂਦਾ ਸੀ ਸੋ ਇਸ ਦੇ ਚਲਦੇ ਉਹਨਾਂ ਨੇ ਫੇਰ ਇਹਦਾ ਕਤਲ ਕੀਤਾ ਇਹ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਅਰੈਸਟ ਕਰ ਲਏ ਨੇ ਵੀ ਜਿਹੜਾ ਮਰਡਰ ਵੈਪਨ ਹੈਗਾ ਦਾ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜੀ ਜਿਹੜੀਆਂ ਆਈਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ ਜਿਹਦੇ ਦੇ ਘਰ ਆ ਲੰਨੇ ਵਗੈਰਾ ਨੇ ਇਹ ਦਾ ਤੇ ਜਿਹੜੀਆਂ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਕੁੱਟਣ ਦੀ ਕੋਸ਼ਿਸ਼ ਕੀਤੀ ਸੀ ਸੋ ਦੋਵੇਂ ਜਿਹੜੇ ਆਪਣੇ ਹੈਗੇ ਚੀਜ਼ਾਂ ਇਹ ਬਰਾਮਦ ਹੋਈਆਂ ਨੇ ਬਾਕੀ ਅੱਜ ਉਹਨਾਂ ਨੂੰ ਜੱਸ ਸਾਹਿਬ ਮੋਰੇ ਪੇਸ਼ ਕਰਕੇ ਤੇ ਉਹਨਾਂ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ ਮੇਰਾ ਕਦਰ ਕੀ ਤਗਾ ਸਭ ਘਰੇ ਕਹਿੰਦਾ ਕਹਿੰਦਾ ਨਹੀਂ ਨਹੀਂ ਜਿੱਥੋਂ ਬਾਡੀ ਮਿਲੀ ਉੱਥੇ ਹੀ ਹੈ ਸਰਚਾ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਨਹੀਂ ਇਹ ਦੋਆ ਮੀਰਾ ਬੀਬੀ ਦੀ ਸਰਚਾ ਤੁਮਨੇ ਮਾਰੇ ਆ ਨਾਮ ਦੇ ਬੀਤੇ ਮਾਰੇ ਆ ਜੀ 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 ਜਿਹਦੇ ਪਾਸੇ ਇਹ ਚੱਕੂ ਮਾਰੇ ਗਲੇ ਕੁੱਟੇ ਨਾਮ ਦੇ ਇਹ ਮੈਡੀਕਲ ਮੁੰਡਾ ਜੀ ਦਾ ਕੋਈ ਹੈ ਜੀ ਕੀ ਕੰਮ ਕਰਦਾ ਤੁਸੀਂ ਇਹ ਜੀ ਕੁਝ ਦਿਨ ਪਹਿਲੇ ਸਾਲ ਖੋ ਗਿਆ ਸਾਲ ਸਵਾ ਸਾਲ ਪਹਿਲਾਂ ਇਹ ਵੈਸੇ ਤਾਂ ਵਿਧਿਆੜੀ ਦਾ ਆ ਰਹੀ ਬੰਦੇ ਨੇ ਹੈਗੇ ਇਹਦੇ ਤੇ ਵੀ ਇੱਕ ਪਰਚਾ ਹੈਗਾ ਮਾਰਡਰ ਦਾ ਸਦਰ ਬਟਿੰਡੇ ਥਾਣੇ ਆ ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ ਇੱਕ ਪਰਚੇ ਹੈਗੇ ਬਟਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ ਐਸਪੀ ਸਰ ਜੀ ਦੱਸਿਆ ਮੈਨੂੰ ਵੀ ਉਦਾਂ ਪਾਰ ਜੀ ਇਹ ਦੋ ਅਲਗ-ਅਲਗ ਨੇ ਕੁਰਮਾ ਤੇ ਉਹ ਅਸਲੀਆ ਕੋਮਪਲੀਟ ਨਹੀਂ ਕੀਤੀ ਇਹ ਵੈਰੀਏਬਲ ਵਾਲੀ ਨੂੰ ਵੀ ਦੱਸਦਾ ਨਹੀਂ ਉਹ ਨਹੀਂ ਉਹਨਾਂ ਨੇ ਅਜੇ ਤਾਈਂ ਦੇਖਿਆ ਨਹੀਂ ਅੱਜ ਹੁਣ ਆਪਣੇ ਰਿਕਾਰਡ ਖੰਘਾਲ ਲਾਂਗੇ ਪਰ ਜਿੱਥੇ ਤੱਕ ਸਾਨੂੰ ਹੁਣ ਪਤਾ ਹੀ ਕਲੀਅਰ ਹੋਇਆ ਜਿ ਇਦਾਂ ਦੀ ਕੋਈ ਕੰਪਲੀਟ ਨਹੀਂ ਹੈਗੀ ਸਾਡੇ ਕੋਲ ਬਟ ਸਟਿਲ ਆਪਾਂ ਉਹਨੇ ਇਹ ਚੈੱਕ ਕਰ ਲਾਂਗੇ ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਉਹ ਨਹੀਂ ਸਮਝਿਆ ਕਿੰਨੇ ਦੀ ਗੱਲ ਹੈ ਸਾਡੇ ਨੇ ਮਟਰ ਕਿਤਾਂ ਦੀ ਸ਼ਾਮ ਦੀ ਰਾਤ ਨੂੰ ਉੱਤੇ ਕੱਲ ਸ਼ਾਮ ਹਾਂ ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਤੋਂ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ 12 ਹਾਂਜੀ ਤੇ ਇੱਕ ਲੈ ਕੇ ਕਿਵੇਂ ਹਾਂਜੀ ਨਾਲ ਲੈ ਕੇ ਇਸ ਦੇ ਨਾਲ ਉਹਨੂੰ ਲੈ ਕੇ ਆਈ ਸੀ ਕਿਉਂਕਿ ਇਹ ਗਵੰਡੀ ਸੀ ਇੱਕ ਤਰ੍ਹਾਂ ਦਾ ਦੋਸਤ ਵੀ ਸੀ ਭਾਨਾ ਬਣਾ ਕੇ ਲੈ ਆਂਦੇ ਹਾਂ ਹਾਂ ਭਾਨਾ ਬਣਾ ਕੇ ਕੀ ਬਹਾਨਾ ਬਣਾ ਬਹਾਨਾ ਐਗਜੈਕਟ ਸਾਰਾ ਕੁਝ ਮੈਂ ਜਿੱਦਾਂ ਨੇ ਡਿਟੇਲਸ ਨਹੀਂ ਐਸੀ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇទਗੀ ਜੀ ਦੱਸ ਸਕਦੇ ਪਰ ਬਹਾਨਾ ਬਣਾ ਕੇ ਜਿੱਦਾਂ ਗਵੰਡੀ ਸੀ ਦੋਸਤ ਵੀ ਸੀ ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਇਆ ਉਸ ਮਨੇ ਕਿ ਸਭ ਤੋਂ ਵੱਸਤਾ ਕਿਉਂਕਿ ਨਾ ਪੰਚਾਇਤ ਕੋਲੇ ਨਾ ਪੁਲਿਸ ਕੋਲੇ ਕੰਪਲੀਟ ਨਹੀਂ ਕਿ ਹੋਰ ਵੀ ਕਾਰਨ ਹੋ ਸਕਦਾ ਉਹ ਸੁਝਾ ਲਿਆ ਜੀ ਕਿਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਹੁਣ ਫੜੇ ਨੇ ਹੁਣ ਤੇ ਆਪਾਂ ਜੱਜ ਸਾਹਿਬ ਤੋਂ ਉਹਨਾਂ ਨਿਰਮਾਣ ਲਾਵਾਂਗੇ ਤੇ ਹੁਣ ਵੀ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕਰਾਂਗੇ ਜੀ ਕੋਈ ਹੋਰ ਵੀ ਕਾਰਨ ਹੋਵੇ ਉਹ ਵੀ ਸਾਹਮਣੇ ਆ ਜਾਏਗਾ ਜਿੰਨੇ ਸਾਰੇ ਗਵਾੜ ਤੇ ਚੀਜ਼ਾਂ ਨੇੜੇ ਹੀ ਜਾਂਦੇ ਜੀ ਇਹਦੇ ਪੇਰੈਂਟਸ ਨੂੰ ਵੀ ਦੱਸਿਆ ਉਹਨਾਂ ਨੇ ਵੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹੰਕਾਰ ਕਰ ਰਿਹਾ ਇਹ ਜਿਹੜੀ ਜੋ ਅਜੇ ਤਾਈ ਮੋਡਲ ਆ ਸਾਨੂੰ ਉਹਨੂੰ ਪੁੱਛ ਪੜਤਾਲ ਤੇ ਪਤਾ ਲੱਗਾ ਉਹ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਜੇ ਉਹਨਾਂ ਪਰਮਾਨੈਂਡ ਲਾਂਗੇ ਫਿਰ ਪਤਾ ਕਰਾਂਗੇ ਸਾਰਾ